ਸ਼ਰਾਰਤੀ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਮੁਹਿੰਮ ਲਗਾਤਾਰ ਜਾਰੀ ਹੈ ਤੇ ਪੰਜਾਬ ਪੁਲਿਸ ਲਗਾਤਾਰ ਐਕਟਿਵ ਮੋਡ ਵਿੱਚ ਦਿਖ ਰਹੀ ਹੈ। ਇਸੇ ਤਰ੍ਹਾਂ ਹੀ ਸ਼ੰਭੂ ਪੁਲਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਮਹਿਤਾਬਗੜ੍ਹ ਨੇੜੇ ਲਗਾਏ ਨਾਕੇ ਦੌਰਾਨ ਇੱਕ ਵਿਅਕਤੀ ਤਰੁਣ ਕੁਮਾਰ ਪੁੱਤਰ ਬਲਵੀਰ ਸਿੰਘ ਵਾਸੀ ਜਵਾਹਰ ਨਗਰ, ਗੰਗਾਨਗਰ, ਰਾਜਸਥਾਨ ਦਾ ਰਹਿਣ ਵਾਲਾ ਤਿੰਨ ਦੇਸੀ ਪਿਸਟਲ ਬੱਤੀ ਬੋਰ ਅਤੇ ਇੱਕ ਦੇਸੀ ਪਿਸਟਲ ਨੌਂ ਐਮ ਐਮ ਸਮੇਤ ਅੱਠ ਮੈਗਜ਼ੀਨ ਸਮੇਤ ਗ੍ਰਿਫਤਾਰ ਕੀਤੇ ਹਨ ਤੇ ਆਰਮਸ ਐਕਟ ਦੇ ਅਧੀਨ ਪੱਚੀ ਬਟੇ ਚੁਰੰਜਾ ਬਟੇ ਉਨਾਹਠ ਦੇ ਤਹਿਤ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਇੱਕ ਦਿਨ ਦਾ ਇਹ ਪੁਲਿਸ ਰਿਮਾਂਡ ਹਾਸਿਲ ਕਰ ਲਿੱਤਾ ਗਿਆ ਹੈ। ਇਸ ਦੌਰਾਨ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਜਾਰੀ ਹੈ। ਆਓ ਦੇਖਦੇ ਹਾਂ ਬੱਬੂ ਦਿਲਹੋੜ ਦੀ ਰਿਪੋਰਟ।
ਸ਼ੰਭੂ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਕੱਲ੍ਹ, ਜਦੋਂ ਐਸ ਏ ਬਹਾਦਰ ਰਾਮ ਜਸਵੰਤ ਸਿੰਘ ਇਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ ਮਹਿਤਾਬਗੜ੍ਹ ਪਿੰਡ ਦੇਹਾਤ ਦੇ ਵਿੱਚ ਪੱਚੀ ਦਰੇ ਤੇ।
ਕਿੰਨੇ ਪਿਸਟਲ ਫੜੇ ਸਰ?
ਚਾਰ ਪਿਸਟਲ ਨੇ।
ਕਿਹੜਾ ਕਿਹੜਾ ਮਾਰਕਾ ਸਰ?
ਤਿੰਨ ਬੱਤੀ ਬੋਰ ਦੇ ਨੇ, ਇੱਕ ਨਾਈਨ ਐਮ ਦਾ।
ਕਿੱਥੋਂ ਲੈ ਕੇ ਆ ਰਹੇ ਸੀ?
ਬਿਹਾਰ ਤੋਂ ਲੈ ਕੇ ਆਇਆ।
ਜਿਹੜੇ ਮੁਲਜ਼ਮ ਫੜਿਆ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਅਸੀਂ ਮੰਗਿਆ ਪੰਜ ਦਿਨ ਦਾ ਸੀ, ਪਰ ਮਿਲਿਆ ਜੱਜ ਸਾਹਿਬ ਨੇ ਇੱਕ ਦਿਨ ਦਾ ਦਿੱਤਾ, ਤੇ ਉਹਦੇ ਕਰਕੇ ਅਜੇ ਥੋੜ੍ਹਾ ਜਿਹਾ ਤੁਹਾਨੂੰ ਕੱਲ੍ਹ ਨੂੰ ਹੋਰ ਮੰਗਾਂਗੇ।
ਇਹਨਾਂ ਦੀ ਕੋਈ ਪਿਛਲੀ ਬੈਕਗ੍ਰਾਉਂਡ ਸਰ ਕੋਈ?
ਇਹ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਜੀ ਫਿਰੌਤੀ ਮੰਗਣ ਦਾ।
ਪੁਲਿਸ ਨੇ ਕੀ ਕਾਰਵਾਈ ਕੀਤੀ ਸਰ?
ਪਰਚਾ ਦੇ ਦਿੱਤਾ ਜੀ ਤੇ ਨਜਾਇਜ਼ ਅਸਲਾ ਰੱਖਣ ਦਾ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ।
ਕੀ ਧਾਰਾ?
ਸਰ, ਕੀ ਨਾਮ ਹੈ, ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹਦਾ ਨਾਮ ਤਰੁਣ ਹੈ ਜੀ, ਬਿਹਾਰ ਤੋਂ ਲੈ ਕੇ ਆਇਆ ਵੈਪਨ ਇਹ, ਰਹਿਣ ਵਾਲਾ ਗੰਗਾਨਗਰ ਦਾ, ਤੇ ਇਹਨੇ ਡਿਲੀਵਰੀ ਜਿਹੜੀ ਸੀ ਬਠਿੰਡੇ ਦੇਣੀ ਸੀ।
ਸਰ ਜੀ, ਕਿੰਨੀ ਕੁ ਵਾਰੀ ਪਹਿਲਾਂ ਆ ਚੁੱਕਿਆ ਹੈਗਾ ਪੰਜਾਬ ਤੋਂ ਸਰ?
ਇਹ ਆਪਣੀ ਇਹਦਾ ਰਿਮਾਂਡ ਤਾਂ ਹੀ ਮੰਗ ਰਹੇ ਜੀ ਵੀ ਚੰਗੀ ਤਰ੍ਹਾਂ ਇਹਦੀ ਪੁੱਛਗਿੱਛ ਹੋ ਜਾਏ, ਕਲੀਅਰ ਹੋ ਜਾਏ ਸਾਰਾ। ਮਾਨਯੋਗ ਅਦਾਲਤ ਨੇ ਰਿਮਾਂਡ ਸਾਨੂੰ ਪੂਰਾ ਦਿੱਤਾ ਨਹੀਂ, ਇਹਦੇ ਕਰਕੇ ਇਹ।
ਇਹ ਸਾਰੀ ਨਜਾਇਜ਼ ਹੈ ਸਰ?
ਹਾਂਜੀ, ਕੋਈ ਲਾਇਸੈਂਸ ਨਹੀਂ।
ਇਹ ਇਹ ਕਿੱਥੇ ਡਿਲੀਵਰੀ ਕਿੱਥੇ ਕਰਨੀ ਸੀ ਨਾ?
ਬਠਿੰਡੇ ਜੀ।
ਸਰ, ਪੁੱਛਗਿੱਛ ਦੌਰਾਨ ਪਤਾ ਚੱਲਿਆ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ, ਸਿਰਫ ਡਿਲੀਵਰੀ ਦਾ ਸੀ?
ਹੁਣ ਪਿਸਟਲ ਨਾਲ ਤਾਂ ਵਾਰਦਾਤ ਹੀ ਹੋਣੀ ਹੈ, ਕੋਈ ਨਾ ਕੋਈ ਹੋਣੀ ਸੀ, ਵੈਪਨ ਹੈ ਤਾਂ।